ਰਾਮ ਨਾਮ ਬਿਨ ਉਰਜ ਮਰੈ। ਡੰਡ ਕਮੰਡਲ ਸਿਖਾ ਸੂਤ ਧੋਤੀ, ਤੀਰਥ ਗਵਨ ਅਤ ਭਰਮਨ ਕਰੈ। ਰਾਮ ਨਾਮ ਬਿਨ ਸਾਂਤ ਨ ਆਵੈ, ਜਪ ਹਰ ਹਰ ਨਾਮ ਸੋ ਪਾਰ ਪਰੈ। ਜਟਾ ਮੋਟ ਤਨ ਭਸਮ ਲਗਾਈ, ਬਾਤਰ ਸੋੜ ਤਨ ਨਗਨ ਪਿਆ। ਰਾਮ ਨਾਮ ਬਿਨ ਤ੍ਰਿਪਤ ਨ ਆਵੈ, ਕਿਰਤ ਕੇ ਬਾਂਧੇ ਭੇਖ ਪਿਆ। ਜੀਤ ਜੀ ਜੰਤ ਜਲ ਥਲ ਮਹੀਲ, ਜਤਰ ਕਤਰ ਤੂੰ ਸਰਬ ਜੀਆ। ਗੁਰ ਪ੍ਰਸਾਦ ਰਾਖ ਲੈ ਜਨ ਕੋ, ਹਰ ਰਸ ਨਾਨਕ ਝੋਲ ਪਿਆ। ਰਾਗ ਭੈਰੋ ਮਹਲਾ ਤੀਜਾ। ਚੌਪਦੇ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਾਤ ਕਾ ਗਰਬ ਨਾ ਕਰਿਓ ਕੋਈ।
Waheguru waheguru waheguru. ਸਤਨਾਮ ਸਤਨਾਮ ਸ਼੍ਰੀ waheguru. ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਕਬੀਰ ਸੇਵਾ ਕੋ ਦੋਏ ਭਲੇ, ਏਕ sant ਇਕ ਰਾਮ।
RAM ਜੋ ਦਾਤਾ ਮੁਕਤ ਕਉ, sant ਜਪਾਵੈ ਨਾਮ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰ ਮੰਤ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਮਿਲ ਬੈਠੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਕਲਗੀਧਰ ਮਹਾਰਾਜ ਸਰਬੰਸ ਦਾਨੀ ਅੰਮ੍ਰਿਤ ਕੇ ਦਾਤੇ ਸ਼ਹੀਦ ਪਿਤਾ ਦੇ ਪੁੱਤਰ ਅਤੇ ਸ਼ਹੀਦ ਪੁੱਤਰਾਂ ਦੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲੰਦ ਕਰੋ ਜੀ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਾਰੇ ਹੀ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਓ ਸਤਿਗੁਰਾਂ ਨੇ ਕਿਰਪਾ ਕੀਤੀ ਆਪਣੇ ਸਾਰਿਆਂ ਦੇ ਉੱਪਰ, ਇਲਾਕਾ ਨਿਵਾਸੀ ਸੰਗਤਾਂ, ਨਗਰ ਢੰਡਾਰੀ ਕਲਾਂ, ਜੋ ਕਿ ਮਹਾਂਪੁਰਖ santbaba ਕੇਹਰਦਾਸ ਜੀ ਕੂਕਰਾਂ ਵਾਲੇ, ਉਹਨਾਂ ਦੀ ਅਠੱਤੀਵੀਂ ਸਾਲਾਨਾ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਗੁਰੂ ਘਰ ਵਿਖੇ ਇਸ ਮਹਾਂਪੁਰਖਾਂ ਦੇ ਤਪ ਅਸਥਾਨ ਦੇ ਉੱਪਰ ਪਰਸੋਂ ਰੋਜ਼ ਤੋਂ ਹੀ ਸਰਬੱਤ ਦੇ ਭਲੇ ਵਾਸਤੇ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਇਸ ਸਥਾਨ ਤੇ ਮਹਾਕੁੰਭ ਚੱਲ ਰਿਹਾ ਹੈ, ਮਹਾਨ ਜੱਗ ਹੋ ਰਿਹਾ ਹੈ, ਜੋ ਕਿ ਇਹ ਸਤ ਸੰਗਤ ਦਾ ਸਮਾਂ ਉਲੀਕਿਆ ਗਿਆ ਪ੍ਰਬੰਧਕ ਕਮੇਟੀ ਵੱਲੋਂ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਮਹਾਂਪੁਰਖਾਂ ਦੀ ਅਠੱਤੀਵੀਂ ਸਾਲਾਨਾ ਬਰਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸਮਾਗਮ ਹੋ ਰਹੇ ਹਨ। ਸੋ ਆਓ ਜਿਤਨਾ ਵੀ ਸਮਾਂ ਮਹਾਰਾਜ ਆਪਾਂ ਨੂੰ ਬਖਸ਼ਿਸ਼ ਕਰਦੇ ਹਨ, ਭਗਤ ਕਬੀਰ ਜੀ ਦੇ ਹੁਕਮ ਅਨੁਸਾਰ ਕਬੀਰ ਏਕ ਘੜੀ ਆਧੀ ਘੜੀ, ਆਧੀ ਹੁਣ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਸਾਧ ਸੰਗਤ, ਜੇ ਦੇਖਿਆ ਜਾਵੇ ਨਾ, ਨਿਗਾਹ ਮਾਰ ਕੇ ਸੰਸਾਰ ਨੂੰ ਜੇ ਦੇਖੀਏ ਤਾਂ ਹਰ ਇੱਕ ਜੀਵ, ਹਰ ਇੱਕ ਪ੍ਰਾਣੀ ਦੁਨੀਆ ਦੇ ਉੱਪਰ ਫਾਇਦੇ ਵਾਸਤੇ, ਲਾਭ ਦੇ ਵਾਸਤੇ ਹੀ ਕੋਈ ਕੰਮ ਕਰਦਾ। ਆਪਾਂ ਕੋਈ ਵੀ ਵਣਜ ਵਪਾਰ, ਬਿਜ਼ਨਸ, ਕਾਰੋਬਾਰ ਕਰਦੇ ਹਾਂ, ਸਾਰੇ ਇਹੋ ਹੀ ਸੋਚਦੇ ਹਨ ਕਿ ਮੈਨੂੰ ਫਾਇਦਾ ਹੋਵੇ, ਇਹਦੇ ਵਿੱਚ ਲਾਭ ਹੋਵੇ। ਪਰ ਜੇ ਦੇਖਿਆ ਜਾਵੇ ਦੁਨੀਆ ਦੇ ਉੱਪਰ ਕੋਈ ਵੀ ਕਾਰੋਬਾਰ, ਕੋਈ ਵੀ ਬਿਜ਼ਨਸ ਐਸਾ ਨਹੀਂ ਹੈ ਕਿ ਜਿਹਦੇ ਵਿੱਚ ਲਾਭ ਹੀ ਲਾਭ ਹੋਵੇ, ਘਾਟਾ ਨਾ ਹੋਵੇ। ਆਖੋ ਸਤਨਾਮ ਸ਼੍ਰੀ waheguru, ਕਿਉਂਕਿ ਘਾਟਾ ਵੀ ਪੈ ਜਾਂਦਾ। ਆਪਾਂ ਅਕਸਰ ਹੀ ਖਬਰਾਂ ਦੇ ਵਿੱਚ, ਨਿਊਜ਼ ਪੇਪਰ ਦੇ ਉੱਪਰ ਦੇਖਦੇ ਹਾਂ ਕਿ ਫਲਾਣਾ ਕਾਰੋਬਾਰੀ ਸੀ, ਉਸਨੇ ਲੋਨ ਲਿਆ ਸੀ, ਉਹ ਲੋਨ ਦੀਆਂ ਕਿਸ਼ਤਾਂ ਨਹੀਂ ਮੋੜ ਸਕਿਆ, ਉਹਨੇ ਫਾਹਾ ਲੈ ਲਿਆ, ਜੀਵਨ ਲੀਲਾ ਸਮਾਪਤ ਕਰਤੀ। ਕੋਈ ਕਿਵੇਂ, ਕੋਈ ਕਿਵੇਂ, ਪਰ ਇੱਥੇ ਭਗਤ ਕਬੀਰ ਜੀ ਮਹਾਰਾਜ ਉਪਦੇਸ਼ ਕਰਦੇ ਹਨ, ਐ ਜੀਵ, ਐ ਇਨਸਾਨ, ਵੀ ਜਿਹੜਾ ਇਹ ਤੈਨੂੰ ਮਾਨੁਖ ਤਨ ਸਰੀਰ ਮਿਲਿਆ ਨਾ ਪੰਜਾਂ ਤੱਤਾਂ ਦਾ, ਤੈਨੂੰ ਇਸ ਸਰੀਰ ਦੇ ਸੰਬੰਧ ਕਰਕੇ ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਗੁਰੂ ਦੀ ਸੇਵਾ ਅਤੇ ਭਗਤੀ ਦੀ ਕਮਾਈ ਕਰਨ ਦੇ ਵਾਸਤੇ ਤੈਨੂੰ ਮਾਨੁਖ ਤਨ ਪ੍ਰਾਪਤ ਹੋਇਆ। ਇੱਥੇ ਇੱਕ ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਏਕ ਘੜੀ ਆਧੀ ਘੜੀ ਆਧੀ ਹੁੰਤੇ ਆਧ। ਅੱਧੀ ਤੋਂ ਅੱਧੀ ਘੜੀ ਸਾਧ ਸੰਗਤ ਜੀਓ, ਜੇ ਦੇਖੀਏ ਕੇਵਲ ਅਤੇ ਕੇਵਲ ਪੰਜ ਸੱਤ ਮਿੰਟ ਹੀ ਬਣਦੀ ਹੈ। ਕਬੀਰ ਜੀ ਮਹਾਰਾਜ ਫਰਮਾਉਂਦੇ ਹਨ ਕਿ ਜੇ ਤੂੰ ਇਤਨਾ ਸਮਾਂ ਵੀ ਆਪਣੀ ਚਿੱਤ ਬਿਰਤੀ ਨੂੰ ਇਕਾਗਰ ਕਰਕੇ ਗੁਰੂ ਦਰਬਾਰ ਦੇ ਵਿੱਚ ਬੈਠ ਜਾਵੇਂ ਤਾਂ ਤੈਨੂੰ ਇਹ ਥੋੜੇ ਜਿਹੇ ਸਮੇਂ ਤੋਂ ਬਹੁਤਾ ਲਾਹਾ ਪ੍ਰਾਪਤ ਹੋ ਸਕਦਾ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਮਹਾਂਪੁਰਖਾਂ ਦੇ ਬਚਨ ਹਨ। ਕਹਿੰਦੇ ਸੌ ਵਰਿਆਂ ਦੀ ਬੰਦਗੀ ਹੋਵੇ, ਆ ਸੁਣਿਓ ਗੌਰ ਨਾਲ, ਸੌ ਸਾਲਾਂ ਦੀ ਬੰਦਗੀ ਹੋਵੇ ਤੇ ਇੱਕ ਘੜੀ ਦਾ ਸਤਸੰਗ ਹੋਵੇ, ਬਰਾਬਰ ਫਲ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਸ ਕਰਕੇ ਜਿਸ ਮਕਸਦ ਵਾਸਤੇ ਆਪਾਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹਾਂ, ਸਾਧ ਸੰਗਤ gurbani ਸੁਣਦੇ ਹਾਂ, ਹਰ ਜਸ ਸਰਵਨ ਕਰਦੇ ਹਾਂ, ਦੁਨੀਆ ਦੇ ਉੱਪਰ ਸਾਧ ਸੰਗਤ ਕੋਈ ਵੀ ਕੰਮ ਕਰਨਾ ਹੋਵੇ ਨਾ, ਉਸ ਦਾ ਢੰਗ ਅਤੇ ਤਰੀਕਾ ਹੋਇਆ ਕਰਦਾ। ਠੀਕ ਇਸੇ ਕਰਕੇ ਸਤ ਸੰਗਤ ਕਰਨ ਦਾ ਵੀ ਕੋਈ ਢੰਗ ਹੈ, ਕੋਈ ਨਿਯਮ ਹੈ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ ਬਾਣੀ ਦੇ ਵਿੱਚ ਫਰਮਾਨ ਕਰਦੇ ਹਨ, ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਐ ਪ੍ਰੇਮਿਓ, ਐ ਜਗਿਆਸੂ ਜਨੋ, ਬਈ ਕਰੋ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਕਰੋ, ਉਸ ਦਾ ਹਰ ਜਸ, ਪਰ ਕਿਵੇਂ? ਸਾਵਧਾਨ ਇਕਾਗਰ ਚੀਤ। ਆਪਣੀ ਚਿੱਤ ਬਿਰਤੀ ਨੂੰ ਇਕਾਗਰ ਕਰਕੇ, ਐਸਾ ਨਾ ਹੋਵੇ ਕਿ ਤਨ ਕਰਕੇ ਆਪਾਂ ਇੱਥੇ ਬੈਠੇ ਹੋਈਏ ਤੇ ਮਨ ਆਪਣਾ ਘਰੇ ਉਡਾਰੀਆਂ ਮਾਰਦਾ ਹੋਵੇ, ਫਿਰ ਪੂਰਾ ਪੂਰਾ ਲਾਭ ਨਹੀਂ ਪ੍ਰਾਪਤ ਹੁੰਦਾ। ਜਿਹੜਾ ਸਤਸੰਗੀ ਪੁਰਸ਼ ਹੈ ਨਾ ਸਾਧ ਸੰਗਤ ਜੀਓ, ਕਹਿੰਦੇ ਸਤਸੰਗੀ ਦੇ ਵਾਸਤੇ ਤਿੰਨ ਚੀਜ਼ਾਂ ਲਾਜ਼ਮੀ ਹਨ, ਤਿੰਨ ਸ਼ਰਤਾਂ ਨੇ ਮਹਾਰਾਜ ਕਹਿੰਦੇ, ਤਿੰਨ ਨਿਯਮ ਉਸ ਤੇ ਲਾਗੂ ਹੋਣੇ ਚਾਹੀਦੇ ਨੇ। ਕਿਹੜੇ? ਕਹਿੰਦੇ ਉਸ ਦੇ ਮਨ ਦੇ ਵਿੱਚ ਆਪਣੇ ਗੁਰੂ ਦੇ ਪ੍ਰਤੀ ਸੌ ਫੀਸਦੀ ਸ਼ਰਧਾ ਹੋਵੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲੇ ਸਤਪੁਰਖ ਬਚਨ ਕਰਿਆ ਕਰਦੇ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਾਜ਼ਰ ਨਾਜ਼ਰ ਗੁਰੂ ਨਾਨਕ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਪਣੀ ਵੀ ਸਾਧ ਸੰਗਤ ਜੀਓ ਐਸੀ ਸ਼ਰਧਾ, ਇਹੋ ਜਿਹੀ ਭਾਵਨਾ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਪਰ, gurbani ਦੇ ਉੱਪਰ ਬਣ ਜਾਵੇ, ਜਿਸ ਕਰਕੇ ਆਪਣੇ ਵੀ ਸਾਰੇ ਕਾਰਜ ਪੂਰੇ ਹੋ ਜਾਣ। ਗੁਰੂ ਦੇ ਘਰ ਦੇ ਵਿੱਚ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਹੈ ਸਾਧ ਸੰਗਤ, ਕਮੀ ਹੈ ਤਾਂ ਆਪਣੇ ਦੇ ਵਿੱਚ। ਜਿਵੇਂ gurbani ਨੂੰ ਮੰਨਣਾ ਚਾਹੀਦਾ ਹੈ, ਜਿਵੇਂ gurbani ਨੂੰ ਗਾਉਣਾ ਚਾਹੀਦਾ ਹੈ, ਜਿਵੇਂ gurbani ਨੂੰ ਸਰਵਣ ਕਰਨਾ ਚਾਹੀਦਾ ਹੈ, ਆਪਾਂ ਉਸ ਢੰਗ ਉਸ ਤਰੀਕੇ ਨਾਲ ਕਰਦੇ ਨਹੀਂ। ਮਹਾਰਾਜ ਕਹਿੰਦੇ ਤੇਰੇ ਮਨ ਦੇ ਵਿੱਚ ਗੁਰੂ ਦੇ ਪ੍ਰਤੀ ਸੌ ਫੀਸਦੀ ਸ਼ਰਧਾ ਹੋਣੀ ਚਾਹੀਦੀ ਹੈ ਕਿ ਮੇਰਾ ਮਹਾਰਾਜ, ਮੇਰਾ ਗੁਰੂ ਹਾਜ਼ਰ ਨਾਜ਼ਰ ਹੈ, ਖਿਮਾ ਕਰਿਓ। ਜੇ ਆਪਾਂ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਸੇਵਾ ਕਰਾਂਗੇ ਨਾ, ਵੀ ਹਾਂ ਮਹਾਰਾਜ ਮੈਨੂੰ ਦੇਖ ਰਿਹਾ ਹੈ, ਫਿਰ ਗੁਰੂ ਘਰਾਂ ਦੇ ਵਿੱਚ ਕੈਮਰੇ ਲਾਉਣ ਦੀ ਲੋੜ ਨਹੀਂ। ਮਹਾਂਪੁਰਖ ਬਚਨ ਕਰਿਆ ਕਰਦੇ, ਕਹਿੰਦੇ ਰੱਬ ਸਾਰੇ ਕਿਤੇ ਹੈ। ਆਪਾਂ ਵੀ ਕਹਿੰਦੇ ਆ ਨਾ ਜੀ ਰੱਬ ਸਾਰੇ ਪਾਸੇ ਹੀ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਏਕਲ ਮਾਟੀ ਕੂੰਚਰ ਚੀਂਟੀ ਭਾਂਜਨ ਹੈ ਬਹੁ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਸਾਰੇ ਹੀ ਆਪਾਂ ਕਹਿੰਦੇ ਆ ਨਾ ਜੀ ਰੱਬ ਸਾਰੇ ਕਿਤੇ ਹੀ ਆ, ਪਰ ਮਹਾਂਪੁਰਖ ਬਚਨ ਕਰਿਆ ਕਰਦੇ, ਕਹਿੰਦੇ ਰੱਬ ਦੋ ਜਗ੍ਹਾ ਨਹੀਂ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਰੱਬ ਸਾਰੇ ਕਿਤੇ ਹੀ ਆ, ਪਰ ਕਹਿੰਦੇ ਦੋ ਜਗ੍ਹਾ ਰੱਬ ਨਹੀਂ ਹੈ। ਹੁਣ ਤੁਸੀਂ ਵੀ ਸੋਚੋਗੇ ਵੀ ਇਹ ਦੋ ਜਗ੍ਹਾ ਕਿੱਥੇ ਨਹੀਂ ਰੱਬ ਹੈਗਾ।
ਮਹਾਂਪੁਰਸ਼ ਬਚਨ ਕਰਿਆ ਕਰਦੇ, ਕਹਿੰਦੇ ਰੱਬ ਤੇਰੀ ਸੁਰਤ ਦੇ ਵਿੱਚ ਨਹੀਂ ਹੈ ਤੇ ਰੱਬ ਤੇਰੇ ਚੇਤੇ ਦੇ ਵਿੱਚ ਨਹੀਂ ਹੈ। ਆਖੋ ਸਤਨਾਮ ਸ਼੍ਰੀ waheguru. ਤਾਂ ਹੀ ਤਾਂ ਮਾੜੇ ਕੰਮ ਕਰਦੇ ਆ ਨਾ ਆਪਾਂ। ਦੇਖਦੇ ਆ ਨਾ ਚੋਰਾਂ ਦੇ ਉੱਪਰ ਕਿਵੇਂ ਮਾਰ ਪੈਂਦੀ ਹੈ, ਸਾਧ ਸੰਗਤ ਚੋਰੀ ਕਰਦੇ ਫੜੇ ਜਾਂਦੇ ਹਨ। ਮਹਾਂਪੁਰਖ ਕਹਿੰਦੇ ਰੱਬ ਤੇਰੀ ਸੁਰਤ ਦੇ ਵਿੱਚ ਨਹੀਂ ਆ ਤੇ ਰੱਬ ਤੇਰੇ ਚੇਤੇ ਦੇ ਵਿੱਚ ਨਹੀਂ ਆ। ਜੇ ਰੱਬ ਚੇਤੇ ਦੇ ਵਿੱਚ ਹੋਵੇ ਤਾਂ ਬੰਦਾ ਮਾੜੇ ਕੰਮ ਕਰੇ ਕਿਉਂ? ਇਸ ਕਰਕੇ ਸਾਧ ਸੰਗਤ ਜੀਓ, ਇਹ ਜੀਵਨ ਸੋਝੀ ਆਪਾਂ ਨੂੰ ਸਤ ਸੰਗਤ ਕਰਕੇ, ਗੁਰੂ ਘਰ ਆ ਕੇ ਸੇਵਾ ਕਰਕੇ, ਬਾਣੀ ਪੜ੍ਹ ਕੇ, ਸਤ ਸੰਗਤ ਦੀਆਂ ਘੜੀਆਂ ਦਾ ਆਨੰਦ ਮਾਣ ਕੇ ਫੇਰ ਹੀ ਆਉਂਦੀ ਹੈ ਕਿ ਮਾਨੁਖ ਤਨ ਕਾਹਦੇ ਵਾਸਤੇ ਮਿਲਿਆ, ਆਪਾਂ ਕੀ ਕਰ ਰਹੇ ਹਾਂ, ਕਰਨਾ ਕੀ ਚਾਹੀਦਾ ਹੈ। ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਕਈ ਵਾਰੀ ਤਾਂ ਹੁੰਦੀ ਆ ਸਤ ਸੰਗਤ ਗੁਰੂ ਘਰ ਦੇ ਵਿੱਚ, ਪਰ ਗੱਲਾਂ ਦੁਨਿਆਵੀ ਹੁੰਦੀਆਂ ਨੇ। ਖਿਮਾ ਕਰਿਓ, ਕਦੇ ਕਿਸੇ ਦੀ ਲੱਤ ਫੜ ਲਈ, ਕਿਸੇ ਦੀ ਬਾਂਹ ਫੜ ਲਈ, ਉਹ ਆਏ ਜੀ ਉਹ ਆਏ। ਪਰ ਮਹਾਰਾਜ ਕਹਿੰਦੇ ਨਹੀਂ, ਸਤ ਸੰਗਤ ਕੈਸੀ ਜਾਣੀਐ। ਕਿਹਨੂੰ ਸਤ ਸੰਗਤ ਕਿਹਾ ਜਾਂਦਾ ਹੈ? ਵੱਡੇ ਵੱਡੇ ਇਕੱਠ ਨੂੰ।